ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1281 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1282 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਨਾ ਬਿਲਲਾਏ ਨਾ ਤਰਸਾਏ, ਇਹੋ ਮਨ ਖਸਮ ਕਾ ਹੁਕਮ ਮੰਨ। ਹੇ ਪਪੀਏ, ਨਾ ਵਿਲਕ, ਮਨ ਆਪਣਾ ਨਾ ਤਰਸਾ ਤੇ ਮਾਲਕ ਦਾ ਹੁਕਮ ਮੰਨ, ਉਸ ਦੇ ਹੁਕਮ ਵਿੱਚ ਹੀ ਵਰਖਾ ਹੋਵੇਗੀ। ਨਾਨਕ ਹੁਕਮ ਮੰਨਿਐ ਤੇ ਖੁਤਰੈ ਚੜ੍ਹੈ ਚਵਗਲ ਵੰਨ। ਹੇ ਨਾਨਕ, ਪ੍ਰਭੂ ਦੀ ਰਜ਼ਾ ਵਿੱਚ ਟੁਰਿਆਂ ਹੀ ਮਾਇਆ ਦੀ ਤ੍ਰੇਹ ਮਿਟਦੀ ਹੈ ਤੇ ਚੌਗੁਣਾ ਰੰਗ ਚੜ੍ਹਦਾ ਹੈ, ਭਾਵ ਮਨ ਪੂਰੇ ਤੌਰ ਤੇ ਖਿੜਦਾ ਹੈ। ਜਿਸ ਤਰ੍ਹਾਂ ਬਬੀਹਾ ਜੋ ਕਿ ਮੀਂਹ ਦੀ ਜਿਹੜੀ ਬਾਰਿਸ਼ ਦੀ ਸਵਾਂਤੀ ਬੂੰਦ ਹੈ ਉਹ ਹੀ ਪੀਂਦਾ ਹੈ, ਇਸ ਤਰ੍ਹਾਂ ਗੁਰਸਿੱਖ ਨੂੰ ਵੀ ਬਾਣੀ ਨਾਲ ਪਿਆਰ ਹੋਣਾ ਚਾਹੀਦਾ ਹੈ ਤੇ ਬਾਣੀ ਦੇ ਸ਼ਬਦ ਵਿੱਚ ਗੁਰਸਿੱਖ ਦਾ ਮਨ ਜੁੜਨਾ ਚਾਹੀਦਾ ਹੈ। ਮਹੱਲਾ ਤੀਜਾ। ਬਾਬੀਹਾ ਜਲ ਮੈਂ ਤੇਰਾ ਵਾਸ ਹੈ, ਜਲ ਹੀ ਮਾਹੇ ਫਿਰਾਹੇ। ਹੇ ਪਪੀਏ, ਪਾਣੀ ਵਿੱਚ ਤੂੰ ਵਸਦਾ ਹੈ, ਪਾਣੀ ਵਿੱਚ ਹੀ ਤੂੰ ਤੁਰਦਾ ਫਿਰਦਾ ਹੈ, ਭਾਵ ਹੇ ਜੀਵ, ਸਰਬ ਵਿਆਪਕ ਹਰੀ ਵਿੱਚ ਹੀ ਤੂੰ ਜਿਉਂਦਾ ਵਸਦਾ ਹੈ, ਸਾਰੇ ਪਾਸੇ ਪਰਮਾਤਮਾ ਹੀ ਪਰਮਾਤਮਾ ਹੈ। ਜਲ ਕੀ ਸਾਰ ਨਾ ਜਾਣਹੀ ਤਾਂ ਤੂੰ ਕੂਕਣ ਪਾਹੇ। ਪਰ ਉਸ ਪਾਣੀ ਦੀ ਤੈਨੂੰ ਕਦਰ ਨਹੀਂ, ਇਸ ਵਾਸਤੇ ਤੂੰ ਵਿਲਕ ਰਿਹਾ ਹੈ। ਭਾਵ ਪਰਮਾਤਮਾ ਦੀ ਰੱਬ ਨੂੰ ਕਦਰ, ਪਰਮਾਤਮਾ ਦੀ ਰੱਬ ਦੀ ਜੀਵ ਨੂੰ ਕਦਰ ਨਹੀਂ ਹੈਗੀ, ਇਸ ਕਰਕੇ ਜੀਵ ਭਟਕਣਾ ਵਿੱਚ ਪੈ ਕੇ ਵਿਲਕਦਾ ਹੈ। ਜਲ ਥਲ ਚਉ ਦਿਸ ਵਰਸਦਾ ਖਾਲੀ ਕੋ ਥਾਉ ਨਾਹੇ। ਚਹੁੰ ਪਾਸੀਂ ਹੀ ਜਲਾਂ ਵਿੱਚ ਥਲਾਂ ਵਿੱਚ ਵਰਖਾ ਹੋ ਰਹੀ ਹੈ, ਕੋਈ ਥਾਂ ਐਸਾ ਨਹੀਂ ਜਿੱਥੇ ਵਰਖਾ ਨਹੀਂ ਹੋ ਰਹੀ, ਭਾਵ ਜਿੱਥੇ ਨਾਮ ਨਹੀਂ ਵਸ ਰਿਹਾ। ਏਤੈ ਜਲ ਵਰਸਦੈ ਤਿਖ ਮਰੈ ਭਾਗ ਤਿਨਾ ਕੇ ਨਾਹੇ। ਇਤਨੀ ਵਰਖਾ ਹੁੰਦਿਆਂ ਜੋ ਤਿਹਾਏ ਮਰ ਰਹੇ ਹਨ, ਨਾਮ ਦੀ ਵਰਖਾ ਹੋ ਰਹੀ ਹੈ ਫਿਰ ਵੀ ਤਿਹਾਏ ਹਨ ਲੋਕ, ਉਹਨਾਂ ਦੇ ਚੰਗੇ ਭਾਗ ਨਹੀਂ ਹਨ। ਨਾਨਕ ਗੁਰਮੁਖ ਤਿਨ ਸੋਝੀ ਪਈ ਜਿਨ ਵਸਿਆ ਮਨ ਮਾਹੇ। ਹੇ ਨਾਨਕ, ਗੁਰੂ ਦੀ ਰਾਹੀਂ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਆ ਵਸਦਾ ਹੈ, ਉਹਨਾਂ ਨੂੰ ਇਹ ਸੂਝ ਆਉਂਦੀ ਹੈ ਕਿ ਪ੍ਰਭੂ ਹਰ ਥਾਂ ਵਸਦਾ ਹੈ। ਪੌੜੀ। ਨਾਥ ਜਤੀ ਸਿੱਧ ਪੀਰ ਕਿਨੈ ਨਾ ਪਾਇਆ। ਹੇ ਪ੍ਰਭੂ ਪਰਮਾਤਮਾ, ਨਾਥ ਜਤੀ ਪੁੱਗੇ ਹੋਏ ਜੋਗੀ ਪੀਰ, ਕਈ ਹੋ ਗੁਜ਼ਰੇ ਹਨ, ਪਰ ਤੇਰਾ ਕਿਸੇ ਨੇ ਅੰਤ ਨਹੀਂ ਪਾਇਆ। ਭਾਵ ਤੂੰ ਕਿਹੋ ਜਿਹਾ ਹੈ, ਕਦੋਂ ਤੋਂ ਹੈ, ਕਿੱਡਾ ਵੱਡਾ ਹੈ, ਇਹ ਗੱਲ ਕੋਈ ਨਹੀਂ ਦੱਸ ਸਕਿਆ। ਕਈ ਯਤਨ ਕਰ ਚੁੱਕੇ ਹਨ ਤੇ ਯਤਨ ਕਰ ਕਰਕੇ ਤੁਰ ਗਏ ਹਨ। ਗੁਰਮੁਖ ਨਾਮ ਧਿਆਏ ਤੁਝੈ ਸਮਾਇਆ। ਗੁਰੂ ਦੀ ਸਿੱਖਿਆ ਉੱਤੇ ਤੁਰਨ ਵਾਲੇ ਮਨੁੱਖ ਅਜਿਹੇ ਨਿਸਫਲ ਉਦਮ ਛੱਡ ਕੇ ਕੇਵਲ ਤੇਰਾ ਨਾਮ ਸਿਮਰ ਕੇ ਤੇਰੇ ਚਰਨਾਂ ਵਿੱਚ ਲੀਨ ਰਹਿੰਦੇ ਹਨ। ਜੁਗ 36 ਗੁਬਾਰ ਤਿਸ ਹੀ ਭਾਇਆ। ਇਹ ਗੱਲ ਉਸ ਪ੍ਰਭੂ ਨੂੰ ਇਉਂ ਹੀ ਚੰਗੀ ਲੱਗਦੀ ਹੈ ਕਿ ਅਨੇਕਾਂ ਯੁੱਗ ਹਨੇਰਾ ਹੀ ਹਨੇਰਾ ਸੀ। ਭਾਵ ਇਹ ਕਿਹਾ ਨਹੀਂ ਜਾ ਸਕਦਾ ਕਿ ਜਦੋਂ ਜਗਤ ਰਚਨਾ ਨਹੀਂ ਸੀ ਹੋਈ ਤਦੋਂ ਕੀ ਸੀ। ਇਹ ਪਰਮਾਤਮਾ ਨੂੰ ਹੀ ਪਤਾ ਹੈ। ਪਰਮਾਤਮਾ ਜਦੋਂ ਜਗਤ ਰਚਨਾ ਨਹੀਂ ਸੀ ਉਦੋਂ ਵੀ ਸੀ ਤੇ ਹੁਣ ਵੀ ਹੈ ਤੇ ਹਮੇਸ਼ਾ ਰਹੇਗਾ। ਜਲਾ ਬਿੰਬ ਅਸਰਾਲ ਤਿਨੈ ਵਰਤਾਇਆ। ਫਿਰ ਭਿਆਨਕ ਜਲ ਹੀ ਜਲ, ਇਹ ਖੇਡ ਵੀ ਉਸ ਪਰਮਾਤਮਾ ਨੇ ਹੀ ਵਰਤਾਈ ਹੈ। ਨੀਲ ਨੀਲ ਗਮ ਸਰਜੀ ਸਬਾਇਆ। ਤੇ ਉਹ ਸਦਾ ਜਿਉਂਦਾ ਰਹਿਣ ਵਾਲਾ ਪ੍ਰਭੂ ਪਰਮਾਤਮਾ ਆਪ ਬੇਅੰਤ ਹੀ ਬੇਅੰਤ ਅਤੇ ਪਹੁੰਚ ਤੋਂ ਪਰੇ ਹੈ। ਅਗਨ ਉਪਾਈ ਵਾਦ ਭੁਖ ਤਿਹਾਇਆ। ਜਦੋਂ ਉਸਨੇ ਜਗਤ ਰਚਨਾ ਕਰ ਦਿੱਤੀ, ਤਦੋਂ ਤ੍ਰਿਸ਼ਨਾ ਦੀ ਅੱਗ, ਵਾਦ ਵਿਵਾਦ ਤੇ ਭੁੱਖ ਤ੍ਰੇਹ ਵੀ ਉਸਨੇ ਆਪ ਹੀ ਪੈਦਾ ਕਰ ਦਿੱਤੇ। ਦੁਨੀਆ ਕੈ ਸਿਰ ਕਾਲ ਦੂਜਾ ਭਾਇਆ। ਦੁਨੀਆ ਭਾਵ ਜੀਵਾਂ ਦੇ ਸਿਰ ਉੱਤੇ ਮੌਤ ਦਾ ਡਰ ਵੀ ਉਸੇ ਨੇ ਪੈਦਾ ਕੀਤਾ ਹੈ, ਕਿਉਂਕਿ ਇਹਨਾਂ ਨੂੰ ਇਹ ਦੂਜਾ ਭਾਵ ਪ੍ਰਭੂ ਨੂੰ ਛੱਡ ਕੇ ਇਹ ਦਿਸਦਾ ਜਗਤ ਪਿਆਰਾ ਲੱਗ ਰਿਹਾ ਹੈ। ਰੱਖੈ ਰਖਣਹਾਰ ਜਿਨ ਸ਼ਬਦ ਬੁਝਾਇਆ। ਪਰ ਰੱਖਣ ਦੇ ਸਮਰੱਥ ਪ੍ਰਭੂ ਪਰਮਾਤਮਾ ਨੇ, ਜਿਸ ਨੇ ਗੁਰੂ ਦੀ ਰਾਹੀਂ ਸ਼ਬਦ ਦੀ ਸੂਝ ਬਖਸ਼ੀ ਹੈ। ਇਹਨਾਂ ਅਗਨਵਾਦ, ਭੁੱਖ, ਤ੍ਰੇਹ ਤੇ ਕਾਲ ਆਦਿਕ ਤੋਂ ਰੱਖਦਾ ਵੀ ਆਪ ਹੀ ਹੈ। ਸ਼ਲੋਕ ਮਹੱਲਾ ਤੀਜਾ। ਇਹੋ ਜਲ ਸਭ ਤੈ ਵਰਸਦਾ ਵਰਸੈ ਭਾਏ ਸੁਭਾਏ। ਪ੍ਰਭੂ ਦਾ ਨਾਮ ਰੂਪ ਇਹ ਜਲ ਭਾਵ ਮੀਂਹ ਹਰ ਥਾਂ ਵਸ ਰਿਹਾ ਹੈ ਤੇ ਵਰਦਾ ਵੀ ਹੈ ਪ੍ਰੇਮ ਨਾਲ ਤੇ ਆਪਣੀ ਮੌਜ ਨਾਲ, ਭਾਵ ਕਿਸੇ ਵਿਤਕਰੇ ਨਾਲ ਨਹੀਂ। ਸੇ ਬਿਰਖਾ ਹਰੀਆਵਲੇ ਜੋ ਗੁਰਮੁਖ ਰਹੇ ਸਮਾਏ। ਪਰ ਕੇਵਲ ਉਹੀ ਜੀਵ ਰੂਪ ਰੁੱਖ ਹਰੇ ਹੁੰਦੇ ਹਨ ਜੋ ਗੁਰੂ ਦੇ ਸਨਮੁਖ ਹੋ ਕੇ ਇਸ ਨਾਮ ਵਰਖਾ ਵਿੱਚ ਲੀਨ ਰਹਿੰਦੇ ਹਨ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਰਹਿੰਦੇ ਹਨ। ਉਂਝ ਤੇ ਸਾਰੀ ਲੁਕਾਈ ਸੜੀ ਪਈ ਹੈ, ਸਾਰੀ ਦੁਨੀਆ ਹੀ ਜਲ ਭੁੱਜ ਰਹੀ ਹੈ ਨਫ਼ਰਤ ਵਿੱਚ, ਤੇ ਹਰੇ ਉਹ ਨੇ ਜਿਹੜੇ ਨਾਮ ਦੇ ਵਪਾਰੀ ਨੇ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਜਿਹੜੇ ਸੰਤ ਜਨ ਨੇ। ਨਾਨਕ ਨਦਰੀ ਸੁਖ ਹੋਏ ਇਹਨਾਂ ਜੰਤਾਂ ਕਾ ਦੁੱਖ ਜਾਏ। ਹੇ ਨਾਨਕ, ਪ੍ਰਭੂ ਦੀ ਮਿਹਰ ਦੀ ਨਜ਼ਰ ਨਾਲ ਸੁੱਖ ਪੈਦਾ ਹੁੰਦਾ ਹੈ ਤੇ ਇਹਨਾਂ ਜੀਵਾਂ ਦਾ ਦੁੱਖ ਦੂਰ ਹੁੰਦਾ ਹੈ। ਮਹੱਲਾ ਤੀਜਾ। ਭਿੰਨੀ ਰੈਣ ਚਮਕਿਆ ਵੁਠਾ ਛੈਬਰ ਲਾਏ। ਤਦੋਂ ਸੁਹਾਵਣੀ ਰਾਤੇ ਬੱਦਲ ਚਮਕਦਾ ਹੈ ਤੇ ਝੜੀ ਲਾ ਕੇ ਵਰ੍ਹਦਾ ਹੈ। ਜਿਤ ਵੁਠੈ ਅੰਨ ਧਨ ਬਹੁਤ ਉਪਜੈ, ਜਾਂ ਸੋ ਕਰੇ ਰਜਾਏ। ਜਦੋਂ ਪ੍ਰਭੂ ਨੂੰ ਭਾਉਂਦਾ ਹੈ, ਇਸ ਦੇ ਵਸਣ ਨਾਲ ਬੜਾ ਅੰਨ ਰੂਪ ਧਨ ਪੈਦਾ ਹੁੰਦਾ ਹੈ। ਬਹੁਤ ਕੁਛ ਜੋ ਪਹਿਲੇ ਸਮਿਆਂ ਵਿੱਚ ਮੀਂਹ ਦੇ ਪਾਣੀ ਤੋਂ ਹੀ ਪੈਦਾ ਹੁੰਦਾ ਸੀ ਤੇ ਫਿਰ ਥੋੜ੍ਹਾ ਥੋੜ੍ਹਾ ਖੂਹ ਹੋਂਦ ਵਿੱਚ ਆਏ ਤੇ ਅੱਜ ਕੱਲ੍ਹ ਤੇ ਲੋਕ ਪਾਣੀ ਬਹੁਤ ਬਰਬਾਦ ਕਰ ਰਹੇ ਹਨ। ਫਿਰ ਨਲਕੇ ਆ ਗਏ। ਨਲਕਿਆਂ ਦਾ ਓਨਾ ਕੁ ਪਾਣੀ ਪੰਪ ਮਾਰਦੇ ਸੀ ਤੇ ਨਾਲੀ ਤੱਕ ਨਹੀਂ ਸੀ ਜਾਂਦਾ, ਨਹਾ ਧੋ ਕੇ ਕੱਪੜੇ ਵੀ ਧੋ ਲੈਣੇ। ਅਸੀਂ ਖੁਦ ਛੋਟੇ ਹੁੰਦੇ ਨਲਕਾ ਚਲਾਇਆ ਹੋਇਆ ਹੈ ਤੇ ਸਾਡੇ ਘਰ ਹਜੇ ਵੀ ਨਲਕਾ ਹੈ। ਸੋ ਆਜ਼ਾਦੀਆਂ ਟੂਟੀਆਂ ਸਰਕਾਰੀ ਲੱਗੀਆਂ, ਲੋਕ ਮੂਰਖ ਇੰਨੇ ਨੇ ਸਾਡੇ ਪਿੰਡਾਂ ਵੱਲ ਦੇ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਟੂਟੀਆਂ ਹੀ ਚੱਲਦੀਆਂ ਰਹਿੰਦੀਆਂ ਨੇ। ਜਿਨ੍ਹਾਂ ਦੇ ਸਮਰਸੀਬਲ ਨੇ, ਉਹ ਵੀ ਨਹੀਂ ਬੰਦ ਕਰਦੇ। ਇਹਨਾਂ ਮੂਰਖਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦਾ ਪਾਣੀ ਬਹੁਤ ਛੇਤੀ ਖਤਮ ਹੋ ਜਾਣਾ ਹੈ ਤੇ ਖਤਮ ਹੋਣ ਦੀ ਤਦਾਦ ਵਿੱਚ ਹੈ। ਸੋ ਜੇ ਸਾਡੇ ਆਂਢ ਗੁਆਂਢ ਕੋਈ ਮੂਰਖ ਹੈ ਤੇ ਸਾਡਾ ਵੀ ਫਰਜ਼ ਬਣਦਾ ਭਾਈ ਉਹਨਾਂ ਨੂੰ ਪਿਆਰ ਨਾਲ ਸਮਝਾਈਏ ਕਿ ਭਾਈ ਪਾਣੀ ਬਰਬਾਦ ਨਾ ਕਰੋ, ਪਰ ਮੂਰਖ ਨਹੀਂ ਸਮਝਦੇ। ਇੱਕ ਦਿਨ ਸਾਡੇ ਗੁਆਂਢ ਮੈਂ ਉਹਨੂੰ ਆਖਿਆ, ਭੈਣ, ਤੇਰਾ ਮੋਟਰ ਚੱਲੀ ਜਾਂਦੀ ਹੈ, ਬੰਦ ਕਰ ਦੇ, ਪਾਣੀ ਸਾਰਾ ਵੇਖ ਗਲੀ 'ਚ ਕਿੰਨਾ ਨਾਲੀ 'ਚ ਆਇਆ ਪਿਆ। ਤੇ ਕਹਿੰਦੀ, ਮੈਂ ਸਮਰਸੀਬਲ ਕਰਾਇਆ ਪੈਸੇ ਲਾ ਕੇ, ਤੇਰੇ ਤੋਂ 1 ਰੁਪਈਆ ਨਹੀਂ ਲਿਆ, ਮੈਂ ਕਿਉਂ ਬੰਦ ਕਰਾਂ ਆਪਣਾ ਸਮਰਸੀਬਲ, ਮੇਰਾ ਤੇ ਇੱਦਾਂ ਹੀ ਚੱਲਣਾ। ਇੱਦਾਂ ਦੇ ਮੂਰਖ ਲੋਕ ਵੀ ਹੈਗੇ ਨੇ ਸਾਡੇ ਪਿੰਡਾਂ ਵੱਲ ਦੇ। ਸੋ ਰਹੋ ਵਿਚਾਰ, ਗੁਰੂ ਜੀ ਫਰਮਾਨ ਕਰਦੇ ਹਨ, ਜਿਤ ਵੁਠੈ ਅੰਨ ਧਨ ਬਹੁਤ ਉਪਜੈ, ਜਾਂ ਸੋ ਕਰੇ ਰਜਾਏ। ਜਦੋਂ ਪ੍ਰਭੂ ਨੂੰ ਭਾਉਂਦਾ ਹੈ, ਇਸ ਦੇ ਵਸਣ ਨਾਲ ਬੜਾ ਅੰਨ ਰੂਪ ਧਨ ਪੈਦਾ ਹੁੰਦਾ ਹੈ। ਜਿਤ ਖਾਧੈ ਮਨ ਤ੍ਰਿਪਤੀਐ, ਜੀਆਂ ਜੁਗਤ ਸਮਾਏ। ਇਸ ਧਨ ਦੇ ਵਰਤਣ ਨਾਲ ਮਨ ਰਜਦਾ ਹੈ ਤੇ ਜੀਵਾਂ ਵਿੱਚ ਜਿਊਣ ਦੀ ਜੁਗਤੀ ਆਉਂਦੀ ਹੈ, ਭਾਵ ਅੰਨ ਖਾਧਿਆਂ ਜੀਵ ਜਿਉਂਦੇ ਹਨ। ਇਹੋ ਧਨ ਕਰਤੈ ਕਾ ਖੇਲ ਹੈ, ਕਦੇ ਆਵੈ ਕਦੇ ਜਾਏ। ਪਰ ਅੰਨ ਰੂਪ ਧਨ ਤਾਂ ਕਰਤਾਰ ਦਾ ਇੱਕ ਤਮਾਸ਼ਾ ਹੈ, ਜੋ ਕਦੇ ਪੈਦਾ ਹੁੰਦਾ ਹੈ, ਕਦੇ ਨਾਸ ਹੋ ਜਾਂਦਾ ਹੈ। ਗਿਆਨੀਆਂ ਕਾ ਧਨ ਨਾਮ ਹੈ, ਸਦ ਹੀ ਰਹੈ ਸਮਾਏ। ਪਰਮਾਤਮਾ ਨਾਲ ਡੂੰਘੀ ਸਾਂਝ ਰੱਖਣ ਵਾਲੇ ਬੰਦਿਆਂ ਲਈ ਪ੍ਰਭੂ ਪਰਮਾਤਮਾ ਦਾ ਨਾਮ ਹੀ ਧਨ ਹੈ, ਜੋ ਸਦਾ ਟਿਕਿਆ ਰਹਿੰਦਾ ਹੈ, ਜੋ ਕਦੇ ਨਾਸ ਨਹੀਂ ਹੁੰਦਾ, ਜਿਹੜੇ ਧਨ ਨੂੰ ਕੋਈ ਚੋਰੀ ਕਰਕੇ ਚੋਰ ਨਹੀਂ ਲਿਜਾ ਸਕਦਾ। ਜਿੰਨਾ ਆਪਾਂ ਨਾਮ ਜਪਦੇ ਹਾਂ, ਇਹ ਸਾਰਾ ਆਪਣੇ ਕੋਲ ਹੀ ਰਹਿਣਾ ਹੈ, ਇਸ ਨੂੰ ਕੋਈ ਖੋਹ ਵੀ ਨਹੀਂ ਸਕਦਾ ਤੇ ਸਾਨੂੰ ਨਾਮ ਜਪਣਾ ਚਾਹੀਦਾ ਹੈ। ਨਾਨਕ ਜਿਨ ਕੋ ਨਦਰ ਕਰੇ ਤਾਂ ਇਹੋ ਧਨ ਪੱਲੇ ਪਾਏ। ਹੇ ਨਾਨਕ, ਜਿਨ੍ਹਾਂ ਉੱਤੇ ਪ੍ਰਭੂ ਪਰਮਾਤਮਾ ਮਿਹਰ ਦੀ ਨਜ਼ਰ ਕਰਦਾ ਹੈ, ਉਹਨਾਂ ਨੂੰ ਇਹ ਨਾਮ ਧਨ ਬਖਸ਼ਦਾ ਹੈ। ਉਂਝ ਬਥੇਰੇ ਲੋਕ ਤੁਰੇ ਫਿਰਦੇ ਹਨ, ਕਈ ਮੂਰਖ ਉੱਧਰੋਂ ਗੁਰਬਾਣੀ ਪੜ੍ਹੀ ਜਾ ਰਹੀ ਹੈ, ਕਿਸੇ ਵੀਰ ਦੇ ਘਰ ਸੁਖਮਨੀ ਸਾਹਿਬ ਹੈ, ਕਿਸੇ ਵੀਰ ਦੇ ਘਰ ਬਹੁਤ ਵਧੀਆ ਕਥਾਵਾਚਕ ਲੱਗਾ ਹੋਇਆ ਹੈ ਤੇ ਇੱਕ ਮੂਰਖ ਗਲੀਆਂ ਵਿੱਚ ਟਰੈਕਟਰ 'ਤੇ ਡੈਕ ਲਾ ਕੇ ਘੁੰਮ ਰਿਹਾ ਹੈ। ਤੇ ਇਹ ਇਵੇਂ ਜਿਹੇ ਫਿਰ ਨਾਮ ਧਨ ਨੂੰ ਪ੍ਰਾਪਤ ਨਹੀਂ ਕਰ ਸਕਦੇ। ਇਵੇਂ ਜਿਹੇ ਤੇ ਫਿਰ ਛਿੱਤਰ ਪਰੇਡ ਹੀ ਹੋਣੀ ਚਾਹੀਦੀ ਇਵੇਂ ਜਿਹੇ ਦੇ, ਤੇ ਇਵੇਂ ਜਿਹੇ ਫਿਰ ਛਿੱਤਰ ਹੀ ਪ੍ਰਾਪਤ ਕਰ ਸਕਦੇ ਹਨ ਜਿਹੜੇ ਗੁਰਬਾਣੀ ਦੇ ਟਾਈਮ ਵੀ ਡੈਕ ਲਾਣੋਂ ਨਹੀਂ ਹਟਦੇ। ਸੋ ਮਹਾਰਾਜ ਆਪੇ ਉਹਨਾਂ ਨੂੰ ਮਾਰ ਮਾਰਦਾ ਹੈ ਫਿਰ। ਪੌੜੀ। ਆਪ ਕਰਾਏ ਕਰੇ ਆਪ ਹੋ ਕੈ ਸਿਉ ਕਰੀ ਪੁਕਾਰ। ਪ੍ਰਭੂ ਸਭ ਕੁਝ ਆਪ ਹੀ ਕਰ ਰਿਹਾ ਹੈ ਤੇ ਜੀਵਾਂ ਪਾਸੋਂ ਆਪ ਹੀ ਕਰਾ ਰਿਹਾ ਹੈ। ਸੋ ਇਸ ਅਗਨਵਾਦ ਭੁੱਖ ਤ੍ਰੇਹ ਕਾਲ ਆਦਿਕ ਬਾਰੇ ਕਿਸੇ ਹੋਰ ਪਾਸ ਫਰਿਆਦ ਨਹੀਂ ਕੀਤੀ ਜਾ ਸਕਦੀ। ਆਪੇ ਲੇਖਾ ਮੰਗਸੀ ਆਪ ਕਰਾਏ ਕਾਰ। ਜੀਵਾਂ ਪਾਸੋਂ ਆਪ ਹੀ ਭੁੱਖ ਤ੍ਰੇਹ ਆਦਿਕ ਵਾਲੇ ਕੰਮ ਕਰਾ ਰਿਹਾ ਹੈ ਤੇ ਇਹਨਾਂ ਦੇ ਕੀਤੇ ਕੰਮਾਂ ਦਾ ਲੇਖਾ ਵੀ ਆਪ ਹੀ ਮੰਗਦਾ ਹੈ। ਜੋ ਤਿਸ ਭਾਵੈ ਸੋ ਥੀਐ ਹੁਕਮ ਕਰੇ ਗਾਵਾਰ। ਮੂਰਖ ਜੀਵ ਐਵੇਂ ਹੀ ਹੈਂਕੜ ਵਿਖਾਉਂਦਾ ਹੈ, ਅਸਲ ਵਿੱਚ ਉਹੀ ਕੁਝ ਹੁੰਦਾ ਹੈ ਜੋ ਉਸ ਪ੍ਰਭੂ ਪਰਮਾਤਮਾ ਨੂੰ ਚੰਗਾ ਲੱਗਦਾ ਹੈ। ਆਪ ਛਡਾਏ ਛੁੱਟੀਐ ਆਪੇ ਬਖਸ਼ਣਹਾਰ। ਇਹਨਾਂ ਅਗਨੀ ਭੁੱਖ ਆਦਿਕਾਂ ਤੋਂ ਜੇ ਪ੍ਰਭੂ ਆਪ ਹੀ ਬਚਾਏ ਤਾਂ ਬਚੀਦਾ ਹੈ, ਇਹ ਬਖਸ਼ਿਸ਼ ਉਹ ਆਪ ਹੀ ਕਰਨ ਵਾਲਾ ਹੈ। ਆਪੇ ਵੇਖੈ ਸੁਣੇ ਆਪ ਸਭਸੈ ਦੇ ਆਧਾਰ। ਜੀਵਾਂ ਦੀ ਸੰਭਾਲ ਪ੍ਰਭੂ ਆਪ ਹੀ ਕਰਦਾ ਹੈ, ਆਪ ਹੀ ਜੀਵਾਂ ਦੀਆਂ ਅਰਦਾਸਾਂ ਸੁਣਦਾ ਹੈ ਤੇ ਹਰੇਕ ਜੀਵ ਨੂੰ ਆਸਰਾ ਦਿੰਦਾ ਹੈ। ਸਭ ਮਹਿ ਏਕ ਵਰਤਦਾ ਸਿਰ ਸਿਰ ਕਰੇ ਵਿਚਾਰ। ਸਭ ਜੀਵਾਂ ਵਿੱਚ ਪ੍ਰਭੂ ਆਪ ਹੀ ਮੌਜੂਦ ਹੈ ਤੇ ਹਰੇਕ ਜੀਵ ਦਾ ਧਿਆਨ ਰੱਖਦਾ ਹੈ। ਪਰਮਾਤਮਾ ਬੜਾ ਬੇਅੰਤ ਹੈ। ਗੁਰਮੁਖ ਆਪ ਵਿਚਾਰੀਐ ਲੱਗੈ ਸੱਚ ਪਿਆਰ। ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ, ਉਹ ਆਪਣੇ ਆਤਮਿਕ ਜੀਵਨ ਨੂੰ ਪੜਤਾਲਦਾ ਰਹਿੰਦਾ ਹੈ ਤੇ ਉਸ ਦਾ ਪਿਆਰ ਇਹਨਾਂ ਭੁੱਖ ਤ੍ਰੇਹ ਆਦਿਕ ਵਾਲੇ ਪਦਾਰਥਾਂ ਦੇ ਥਾਂ ਸਦਾ ਥਿਰ ਰਹਿਣ ਵਾਲੇ ਪ੍ਰਭੂ ਵਿੱਚ ਬਣਦਾ ਹੈ। ਨਾਨਕ ਕਿਸਨੋ ਆਖੀਐ ਆਪੇ ਦੇਵਨਹਾਰ। ਪਰ ਹੇ ਨਾਨਕ, ਇਹ ਦਾਤ ਉਹ ਆਪ ਹੀ ਦਿੰਦਾ ਹੈ ਪਰਮਾਤਮਾ, ਕਿਸੇ ਹੋਰ ਅੱਗੇ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਨਾਮ ਦੀ ਦਾਤ ਸਿਰਫ ਪਰਮਾਤਮਾ ਹੀ ਦਿੰਦਾ ਹੈ ਤੇ ਦਿੰਦਾ ਹੈ ਗੁਰੂ ਦੀ ਰਾਹੀਂ, ਗੁਰੂ ਦੇ ਰਾਹੀਂ ਦਿੰਦਾ ਹੈ ਦਾਤ ਨਾਮ ਦੀ ਪਰਮਾਤਮਾ। ਤੇ ਆਓ ਆਪਾਂ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨੀ ਲੱਗੀਏ ਤੇ ਆਪਣਾ ਜੀਵਨ ਸਫਲ ਕਰੀਏ ਨਾਮ ਜਪ ਕੇ। ਗੁਰਮੁਖ ਆਪ ਵਿਚਾਰੀਐ ਲੱਗੈ ਸੱਚ ਪਿਆਰ। ਨਾਨਕ ਕਿਸਨੋ ਆਖੀਐ ਆਪੇ ਦੇਵਨਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1282 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1283 ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।